ਠੰਡ ਬਹੁਤ ਜ਼ਿਆਦਾ ਨਹੀਂ ਪੈ ਰਹੀ ਹੈਗੀ ਅਤੇ ਇਹ ਹਿਸਾਬ ਨਾਲ ਜੇ ਅੱਗੇ ਫਰਵਰੀ 'ਚ ਤਾਪਮਾਨ ਅੱਪ ਹੋ ਗਿਆ ਨਾ ਅਤੇ ਫਸਲ ਦੇ ਝਾੜ ਨੂੰ ਕਸਾਰਾ ਲੱਗ ਸਕਦਾ। ਇੱਥੇ ਆਪਣਾ ਜਿਹੜਾ ਹੈਗਾ ਤਜਰਬਾ ਜਾਂ ਆਪਣੀ ਜਿਹੜੀ ਦੇਖਭਾਲ ਆ ਉਹ ਕਾਫੀ ਆਪਾਂ ਨੂੰ ਕੰਮ ਦੇਊਗੀ, ਕਿਉਂਕਿ ਮੀਂਹ ਝੱਖੜ ਗੜੇਮਾਰੀ ਤੋਂ ਬਿਨਾਂ ਜੇ ਮੌਸਮ 'ਚ ਤਬਦੀਲੀ ਆਉਂਦੀ ਹੈ, ਜੇ ਉਹਦੇ ਵਿੱਚ ਆਪਣਾ ਜਿਹੜੀ ਮਿਹਨਤ ਕੀਤੀ ਹੋਊਗੀ ਤਾਂ ਉੱਥੇ ਝਾੜ ਦਾ ਫਰਕ ਰਹਿੰਦਾ ਹੀ ਰਹਿੰਦਾ ਹੈਗਾ। ਇਹ ਗੱਲ ਨੋਟ ਕਰ ਲਵੋ। ਅਤੇ ਆਪਾਂ ਜਿਹੜੀ ਗੱਲਬਾਤ ਕਰਨੀ ਕਿ ਜਿਹੜੀ ਫਸਲ ਹੁਣ ਗੋਭ 'ਚ ਆ, ਜਿਹੜੀ ਪਝੱਤਰ ਦਿਨ ਦੇ ਦਰਮਿਆਨ ਤੁਹਾਡੀ ਕਣਕ ਦੀ ਕੋਈ ਵੀ ਕਿਸਮ ਹੈਗੀ ਹੈ, ਸੱਤਰ ਦਿਨ ਦੇ ਦਰਮਿਆਨ ਹੈ, ਉਹ ਗੋਭ ਭਰ ਰਹੀ ਹੈ, ਝੰਡਾ ਪੱਤਾ ਨਿਕਲਿਆ ਆ ਪਝੱਤਰ ਦਿਨ ਦੇ ਦਰਮਿਆਨ ਅਤੇ ਉਹ ਗੋਭ ਭਰ ਰਹੀ ਹੈ, ਸਿੱਟਾ ਬਣਨਾ ਸ਼ੁਰੂ ਹੋ ਗਿਆ। ਅਤੇ ਇਸ ਸਟੇਜ ਦੇ ਉੱਤੇ ਤੁਸੀਂ ਨਸਾਰਾ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਐਨ ਪੀ ਕੇ ਬਾਰੇ ਕਿਸਾਨ ਵੀਰ ਪੁੱਛਦੇ ਹੁੰਦੇ ਆ ਕਿ ਕਿਹੜਾ ਕਰੀਏ, ਕਿਉਂਕਿ ਕੋਈ ਕਿਸਾਨ ਵੀਰਾਂ ਦਾ ਇੰਟਰਸਟ ਹੁੰਦਾ ਅਸੀਂ ਜ਼ੀਰੋ ਜ਼ੀਰੋ ਪੰਜਾਹ ਕਰਨਾ, ਕੋਈ ਕਿਸਾਨ ਵੀਰ ਕਹਿੰਦੇ ਹੁੰਦੇ ਅਸੀਂ ਜ਼ੀਰੋ ਬਵੰਜਾ ਚੌਂਤੀ ਕਰਨਾ, ਕੋਈ ਕਿਸਾਨ ਵੀਰ ਕਹਿੰਦੇ ਹੁੰਦੇ ਅਸੀਂ ਤੇਰ੍ਹਾਂ ਜ਼ੀਰੋ ਪੰਤਾਲੀ ਕਰਨਾ। ਅਤੇ ਆਪਾਂ ਪਿਛਲੇ ਲੰਬੇ ਸਮੇਂ ਤੋਂ, ਪਿਛਲੇ ਕਈ ਸਾਲਾਂ ਤੋਂ ਤੁਹਾਡੇ ਨਾਲ ਜਿਹੜੀ ਆ ਸਿਫਾਰਸ਼ ਸਾਂਝੀ ਕਰਦੇ ਹਾਂ, ਜਿਹੜੀ ਆਪਾਂ ਬੇਨਤੀ ਕਰਦੇ ਹੁੰਦੇ ਕਿ ਤੇਰ੍ਹਾਂ ਜ਼ੀਰੋ ਪੰਤਾਲੀ ਜਿਹੜਾ ਬੈਸਟ ਐਨ ਪੀ ਕੇ ਹੈ, ਜਿਹੜਾ ਕਿ ਇਸ ਸਟੇਜ ਦੇ ਉੱਤੇ ਤੁਹਾਨੂੰ ਬੈਸਟ ਪਰਫੋਰਮੈਂਸ ਦਿੰਦਾ, ਬਹੁਤ ਵਧੀਆ ਕਾਰਗੁਜ਼ਾਰੀ ਦੇ ਕੇ ਅਤੇ ਫਸਲ ਦੇ ਦਾਣੇ ਦਾ ਵਜ਼ਨ ਵਧਾਉਣ ਦੇ ਵਿੱਚ, ਖਾਸ ਤੌਰ 'ਤੇ ਦਾਣਿਆਂ ਦੀ ਗਿਣਤੀ ਵਧਾਉਣ ਦੇ ਵਿੱਚ, ਦਾਣਿਆਂ ਦਾ ਵਜ਼ਨ ਵਧਾਉਣ ਦੇ ਵਿੱਚ ਮਦਦ ਕਰਦਾ, ਜਿਹਦੇ ਨਾਲ ਝਾੜ 'ਚ ਇਜ਼ਾਫਾ ਮਿਲਦਾ ਅਤੇ ਪਲੱਸ ਪੱਕਣ ਸਮੇਂ ਦਾਣਾ ਭਰਨ।